ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੀਮਾ ਵਰਮਾ, ਸੁਰਿੰਦਰ ਸਿੰਘ ਦੀ ਲੀਗਲੀ ਵੈਡਿਡ ਵਾਈਫ ਹਾਂ ਤੇ ਇਹਨਾਂ ਕੋ ਮੈਂ ਤੁਹਾਨੂੰ ਦਿਖਾਣਾ ਸੀਗਾ ਕਿ ਆਹ ਦੇਖੋ, ਸਾਡਾ ਮੈਰਿਜ ਸਰਟੀਫਿਕੇਟ ਆ। ਇੱਥੇ ਇਹਨਾਂ ਦੇ ਸਾਈਨ ਹੈਗੇ, ਇਹਨਾਂ ਦਾ ਨਾਮ ਲਿਖਿਆ ਆ। ਤੇ ਇਹਦੇ ਇਲਾਵਾ ਅਸੀਂ ਇੱਕ ਮੈਰਿਜ ਕੰਟਰੈਕਟ ਵੀ ਸਾਈਨ ਕੀਤਾ ਸੀਗਾ। ਆ ਦੇਖੋ, ਇਹ ਮੈਰਿਜ ਕੰਟਰੈਕਟ ਅਸੀਂ ਸਾਈਨ ਕੀਤਾ ਸੀ, ਜਿਹਦੇ 'ਚ ਇਹਨਾਂ ਨੇ ਮੰਨਿਆ ਸੀਗਾ ਕਿ ਇਹ ਮੈਰਿਡ ਆ। ਆ ਦੇਖੋ, ਇਹਦੇ 'ਚ ਸਾਫ਼-ਸਾਫ਼ ਲਿਖਿਆ ਆ ਕਿ Seema and Surinder were married at Gurdwara religious ceremony on February 25. They are still legally married according to their religious customs. So ਆ ਦੇਖੋ, ਇੱਥੇ ਲਿਖਿਆ ਆ ਤੇ ਇਹਨਾਂ ਨੇ ਥੱਲੇ ਇਨੀਸ਼ੀਅਲਸ ਕੀਤੇ ਆ ਤੇ ਐਂਡ ਤੇ ਇਹਨਾਂ ਨੇ ਆ ਦੇਖੋ ਸਾਈਨ ਵੀ ਕੀਤੇ ਆ, ਸੁਰਿੰਦਰ ਸਿੰਘ, ਇਹਨਾਂ ਦੇ ਸਾਈਨ ਆ। ਸੋ ਇਹ ਅਸੀਂ ਮੈਰਿਜ ਕੰਟਰੈਕਟ ਇਸ ਕਰਕੇ ਕੀਤਾ ਸੀਗਾ ਕਿਉਂਕਿ ਮੇਰੇ ਕੋ ਪ੍ਰਾਪਰਟੀ ਸੀਗੀਆਂ ਬਿਫੋਰ ਮੈਰਿਜ।
ਹਾਂਜੀ, ਇਹ ਵੀਡੀਓ ਮੈਂ ਆਪਣੇ ਹਸਬੈਂਡ ਕਰਕੇ ਬਣਾ ਰਹੀ ਹਾਂ। ਉਹ ਬਹੁਤ ਹੀ ਚਲਾਕ ਬੰਦਾ ਆ। ਉਹ ਇੰਗਲੈਂਡ ਦੇ ਵਿੱਚ 40 ਪਾਉਂਡ ਦੀ ਦਿਹਾੜੀ ਕਰਦਾ ਹੁੰਦਾ ਸੀਗਾ। ਮੈਂ ਉਹਨੂੰ ਉੱਥੋਂ ਇੱਥੇ ਕੈਨੇਡਾ ਲੈ ਕੇ ਆਈ, ਉਹਦੇ ਲਈ ਸਭ ਕੁਝ ਕੀਤਾ। ਉਹਨੇ ਹੁਣ ਬਹੁਤ ਹੀ ਗਰੀਬ ਫੈਮਿਲੀ ਦਾ ਸੀਗਾ ਤੇ ਉਹਨੇ ਹੁਣ ਆਪਣਾ ਘਰ-ਬਾਰ ਬਣਾ ਲਿਆ ਹੈਗਾ ਤੇ ਹੁਣ ਉਹ ਇੱਕ ਹੋਰ ਕੁੜੀ ਦੀ ਜ਼ਿੰਦਗੀ ਖਰਾਬ ਕਰਨ ਚੱਲਾ ਆ। ਆਲਰੇਡੀ ਮੈਰਿਡ ਹੈ ਮੇਰੇ ਨਾਲ ਤੇ ਪਰ ਉਹਨੇ ਉਸ ਕੁੜੀ ਨੂੰ ਦੱਸਿਆ ਨਹੀਂ ਹੈਗਾ ਕਿ ਉਹ ਮੈਰਿਡ ਆ। ਉਹਦੀ ਫੈਮਿਲੀ ਵੀ ਬਹੁਤ ਚਲਾਕ ਹੈ, ਉਹਨਾਂ ਨੇ ਵੀ ਨਹੀਂ ਉਹਨੂੰ ਦੱਸਿਆ ਤੇ ਹੁਣ ਉਹਦੇ ਨਾਲ ਮੇਰੇ ਤੋਂ ਬਿਨਾਂ ਡਿਵੋਰਸ ਤੋਂ ਉਹਦੇ ਨਾਲ ਵਿਆਹ ਕਰਾਉਣ ਲੱਗਾ ਹੈ। ਉਹਨੇ ਮੇਰੇ ਕੋ ਨੋ ਕੰਟੈਕਟ ਲੈ ਲਿਆ ਹੈਗਾ, ਆਰਡਰ ਲੈ ਲਿਆ ਹੈਗਾ। ਸੋ ਮੈਂ ਉਹਨੂੰ ਕੰਟੈਕਟ ਨਹੀਂ ਕਰ ਸਕਦੀ। ਤੁਸੀਂ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਹ ਮੇਰੇ ਹਸਬੈਂਡ ਦੀ ਫੋਟੋ ਹੈ ਤੇ ਇਹ ਸਾਡੀ ਮੈਰਿਜ ਦੀ ਫੋਟੋ ਹੈ। ਸੋ ਪਲੀਜ਼ ਉਸ ਕੁੜੀ ਨੂੰ ਅਵੇਅਰ ਕਰਾਓ ਕਿ ਉਹ ਫਸੇ ਨਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਸੁਰਿੰਦਰ ਸਿੰਘ ਆ।
ਪਿੰਡ ਕਿਹੜਾ ਜੀ?
ਪਿੰਡ ਬੀਟਲ ਝੁੱਗੀਆਂ।
ਅੱਛਾ, ਤੁਸੀਂ ਕੈਨੇਡਾ ਦੇ ਵਿੱਚ PR ਜੇ, ਪੱਕੇ ਜੇ ਤੁਸੀਂ ਕੈਨੇਡਾ ਦੇ ਵਿੱਚ।
ਹਾਂਜੀ।
ਜੋ ਤੁਹਾਡੀ ਮੈਰਿਜ ਹੋਈ ਆ ਉੱਥੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਬਾਰੇ ਭਾਜੀ ਮੇਰਾ ਇਹ ਕਹਿਣਾ ਵਾ ਵੀ ਮੈਂ ਉੱਥੇ ਗਿਆ ਸੀਗਾ ਕਾਮਨ ਲਾ ਬੇਸ ਤੇ।
ਜੀ।
ਕਾਮਨ ਲਾ ਬੇਸ ਤੇ ਮੈਂ ਗਿਆ ਸੀਗਾ, ਉਹਦਾ ਪ੍ਰੋਸੈਸ ਹੁੰਦਾ 5 ਸਾਲ ਦਾ, ਜਿਹੜਾ ਮੈਂ ਵਕੀਲਾਂ ਦੇ ਕੋਲ ਜਾ ਕੇ ਪਤਾ ਕੀਤਾ। ਉਹਨਾਂ ਨੇ ਮੈਨੂੰ ਇਹ ਕਿ ਕਿਉਂਕਿ ਮੈਨੂੰ ਗਏ ਨੂੰ 6 ਸਾਲ ਹੋ ਗਏ ਆ, ਮੈਂ ਇਮੀਗ੍ਰੇਸ਼ਨ ਲਾਇਰ ਦੇ ਕੋਲ ਗਿਆ ਸੀ। ਉਹਨਾਂ ਨੇ ਮੈਨੂੰ ਇਹ ਕਿਹਾ ਵੀ 5 ਸਾਲ ਦਾ ਪ੍ਰੋਸੈਸ ਹੁੰਦਾ, ਪਰ ਤੈਨੂੰ 6 ਸਾਲ ਹੋ ਗਏ ਆ। ਮੇਰਾ ਸੈਪਰੇਸ਼ਨ ਐਗਰੀਮੈਂਟ ਬਣਿਆ ਹੋਇਆ।
ਅੱਛਾ ਜੀ।
ਇਹਦੇ 10-12 ਪੇਜ ਆ ਇਹਦੇ।
ਇਹ ਕੋਈ ਕੇਸ ਚੱਲਦਾ ਜੀ ਉੱਥੇ?
ਹਾਂਜੀ।
ਕੋਈ ਕੇਸ ਚੱਲਿਆ ਸੀਗਾ ਉੱਥੇ?
ਕੇਸ ਹਾਂਜੀ, ਦੋ ਵਾਰੀ ਮੇਰੇ ਉੱਤੇ ਇਹਨਾਂ ਨੇ ਕੇਸ ਪਵਾਇਆ ਸੀ, ਦੋ ਵਾਰੀ ਮੈਨੂੰ ਉੱਥੇ ਅਰੈਸਟ ਕਰਾਇਆ ਇਹਨਾਂ ਨੇ। ਤੇ ਇਹ ਮੇਰਾ ਐਗਰੀਮੈਂਟ ਸਾਰਾ ਕੁਝ ਬਣਿਆ ਹੋਇਆ। ਮੇਰੇ ਹੁਣ 16 ਨਵੰਬਰ ਨੂੰ, ਇਸੇ ਮਹੀਨੇ ਹੀ ਆ, ਪਿਛਲੇ ਮਹੀਨੇ ਲਾਸਟ ਮੇਰੀ ਡੇਟ ਸੀਗੀ ਕੋਰਟ ਦੀ। ਹਾਂਜੀ। ਤੇ ਇਹ ਮੈਂ ਇਮੀਗ੍ਰੇਸ਼ਨ ਲਾਇਰ ਦੇ ਕੋਲ ਗਿਆ ਸੀਗਾ ਤੇ ਉਹਨਾਂ ਨੂੰ ਮੈਂ ਸਾਰਾ ਆਪਦਾ ਪੇਪਰ ਵਰਕ ਦਿਖਾ ਕੇ ਆਇਆ ਤੇ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਤੇਰੀ ਮੈਰਿਜ ਇੱਥੇ ਰਜਿਸਟਰਡ ਹੋਈ? ਮੈਂ ਕਿਹਾ ਜੀ ਨਹੀਂ ਹੋਈ। ਉਹਨਾਂ ਨੇ ਮੇਰਾ ਪੇਪਰ ਵਰਕ ਸਾਰਾ ਦੇਖ ਕੇ ਤੇ ਉਹ ਕਹਿੰਦੇ ਵੀ ਤੈਨੂੰ 6 ਸਾਲ ਹੋ ਗਏ, ਇਹਦਾ 5 ਸਾਲ ਦਾ ਪ੍ਰੋਸੈਸ ਹੁੰਦਾ ਕਾਮਨ ਲਾ ਬੇਸ ਦਾ, ਤੇ ਤੁਸੀਂ ਜਾ।
ਜੋ ਤੁਹਾਡੇ ਉੱਥੇ ਮੈਡਮ ਰਹਿੰਦੇ ਸੀ, ਤੁਹਾਡੀ ਗੱਲ ਕੱਟੀ ਦੀ ਆ ਵਿੱਚੋਂ ਜੀ, ਉਹ ਕਹਿੰਦੇ ਜੀ ਸਾਡੀ ਮੈਰਿਜ ਜਿਹੜੀ ਉਹ ਰਜਿਸਟਰਡ ਹੋਈ, ਉਹ ਗੁਰਦੁਆਰੇ ਦੇ ਵਿੱਚ ਹੋਈ ਆ।
ਨਹੀਂ, ਗੁਰਦੁਆਰੇ ਦੇ ਇੰਗਲੈਂਡ ਦੇ ਵਿੱਚ ਹੋਈ ਆ, ਰਜਿਸਟਰਡ ਨਹੀਂ ਹੋਈ। ਹਾਂਜੀ।
ਹਾਂ, ਹੁਣ ਤੁਸੀਂ ਉਹਨਾਂ ਦੇ ਇਹ ਮਰਜ਼ੀ ਨਾਲ ਤੁਸੀਂ ਆਪਣੀ ਮੈਰਿਜ ਕਰਾ ਲਏ ਕਿ ਜਾਂ ਕੀ?
ਮੈਂ ਤਾਂ ਭਾਜੀ ਮੈਨੂੰ ਤਾਂ ਰਹਿੰਦੇ ਨੂੰ ਹੀ 2 ਸਾਲ ਹੋ ਗਏ, ਮੈਂ ਤਾਂ ਸੈਪਰੇਟ ਰਹਿੰਦਾ ਸੀ, ਮੈਂ ਉਹਨਾਂ ਦੇ ਨਾਲ ਤਾਂ ਰਹਿੰਦਾ ਹੀ ਨਹੀਂ। ਹਾਂਜੀ।
ਭਾਜੀ, ਕੀ ਨਾਂ ਤੁਹਾਡਾ?
ਹਰਭਜਨ ਸਿੰਘ।
ਪਿੰਡ ਕਿਹੜਾ ਹਰਭਜਨ ਸਿੰਘ ਜੀ?
ਬੀਟਲ ਝੁੱਗੀਆਂ।
ਅੱਛਾ, ਜੇ ਤੁਹਾਡੇ ਬੇਟੇ ਦੀ ਸ਼ਾਦੀ ਤੁਸੀਂ ਕਰ ਰਹੇ ਜੀ ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ।
ਪਹਿਲਾਂ ਪਹਿਲਾਂ ਜਿੱਥੇ ਸ਼ਾਦੀ ਹੋਈ ਉਹਦੇ ਬਾਰੇ ਦੱਸ ਦਿਓ, ਇਹਦੇ ਬਾਰੇ ਵੀ ਦੱਸੋ ਜੀ ਕੀ ਕਹਿਣਾ ਤੁਹਾਡਾ?
ਉਹ ਤੋਂ ਇਹ ਕਲੀਅਰ ਆ ਜੀ। ਇਹਨਾਂ ਆਪਣੀ ਹੁਣ ਮਰਜ਼ੀ ਨਾਲ ਕਰਾਉਣ ਲੱਗੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਕੁਲਵੰਤ ਕੌਰ ਜੀ।
ਕੁਲਵੰਤ ਕੌਰ ਜੀ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਬੀਟਲ ਝੁੱਗੀਆਂ ਦੇ ਰਹਿਣ ਵਾਲੇ।
ਓਕੇ। ਅੱਛਾ, ਜੋ ਤੁਹਾਡੇ ਬੇਟੇ ਦੀ ਸ਼ਾਦੀ ਪਹਿਲਾਂ ਹੋਈ ਤੇ ਜਾਂ ਹੁਣ ਹੋ ਰਹੀ ਆ ਸ਼ਾਦੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ? ਦੋਨਾਂ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲਾਂ ਸ਼ਾਦੀ ਹੋਈ ਸੀ ਪਰ ਉਹਨੇ ਸਾਨੂੰ ਤੰਗ ਬਹੁਤ ਕੀਤਾ ਸੀ।
ਉਹਨੇ ਸਾਨੂੰ ਜਲੰਧਰ ਤਾਈਂ ਕੋਰਟ ਵਿਖਾਲੇ, ਸਾਡੇ ਬੱਚੇ ਮੁੱਕੇ ਦਾ ਵੀ ਨਾਂ ਵਿੱਚ ਲਿਖਾਇਆ, ਸਾਡੀ ਨੂੰਹ ਦਾ ਲਿਖਾਇਆ, ਪਰ ਸਾਡੀਆਂ ਬੇਟੀਆਂ ਦੇ ਵੀ ਲਿਖਾਏ। ਉਹਨੇ ਸਾਨੂੰ ਬਹੁਤ ਧਮਕੀਆਂ ਦਿੱਤੀਆਂ, ਪਰ ਹੁਣ ਸਾਡੇ ਬੇਟੇ ਨੂੰ ਉਧਰ ਦੇ ਕਾਨੂੰਨ ਨਾਲ ਉੱਥੋਂ ਇਹਨੂੰ ਕਾਗਜ਼ ਮਿਲ ਗਿਆ ਵੀ ਤੂੰ ਵਿਆਹ ਕਰਾ ਸਕਦਾ।
ਆ ਦੇਖ, ਆ ਪੜ੍ਹ ਕੇ ਦੇਖੋ, We have been in a common law relationship
ਅਸੀਂ ਫਿਰ ਇਸ ਕਰਕੇ ਤਾਂ ਹੁਣ ਵਿਆਹ ਕਰ ਲਿਆ।
ਹੁਣ ਕਿੱਥੋਂ ਵਿਆਹ ਕਰਵਾ ਰਹੇ ਜੀ?
October 3 2014, we
ਕਿਹੜੇ ਪਿੰਡ ਦੀ ਲੜਕੀ ਉਹ?
Amritsar ਦੀ ਜੀ, ਚੱਬੇ ਦੀ ਬੇਟੀ,
were never married.
ਪਰ ਜਾ।
ਕਿੱਥੋਂ ਦੀ ਆ ਜੀ?
ਚੱਬੇ ਪਿੰਡ ਦੀ।
ਕੋਈ ਨਹੀਂ।